ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ World Media Max। ਲੈ ਕੇ ਆਏ ਹਾਂ ਅੱਜ ਦੀ ਵੱਡੀ ਖਬਰ। ਅੱਜ ਦੀ ਖਬਰ ਇਹ ਕਿ ਦੇਸ਼ ਭਰ ਵਿੱਚ U P I ਦੇ ਨਵੇਂ ਨਿਯਮ ਲਾਗੂ ਹੋ ਚੁੱਕੇ ਹਨ। ਇਹ ਕਿਹੜੇ ਨਿਯਮ ਹਨ, ਜਾਣਦੇ ਹਾਂ ਸਾਰੀ ਖਬਰ ਇਸ ਵੀਡੀਓ ਵਿੱਚ। ਇਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ World Media Max ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਖਬਰਾਂ ਸਮੇਂ ਸਿਰ ਮਿਲਦੀਆਂ ਰਹਿਣ। ਦੱਸ ਦਈਏ ਕਿ U P I ਦੇ ਨਵੇਂ ਨਿਯਮ 'ਚ ਇੱਕ ਅਗਸਤ ਤੋਂ ਕਾਫੀ ਬਦਲਾਅ ਕੀਤੇ ਗਏ ਹਨ, ਜਿਵੇਂ ਕਿ ਇੱਕ ਦਿਨ 'ਚ ਪੰਜਾਹ ਵਾਰ Balance Check ਕੀਤਾ ਜਾ ਸਕੇਗਾ। Auto Pay ਸਿਰਫ ਸਵੇਰੇ ਦਸ ਵਜੇ ਤੋਂ ਪਹਿਲਾਂ ਅਤੇ ਦੁਪਹਿਰ ਇੱਕ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਕੰਮ ਕਰੇਗਾ। ਮਹੀਨੇ 'ਚ ਸਿਰਫ ਦਸ ਵਾਰ ਰਿਵਰਸਲ ਭੁਗਤਾਨ ਦੀ ਕੀਤੀ ਜਾ ਸਕੇਗੀ ਅਪੀਲ। ਪੇਮੈਂਟ ਕਰਨ ਤੋਂ ਬਾਅਦ ਦਿਨ 'ਚ ਸਿਰਫ ਤਿੰਨ ਵਾਰ ਹੀ ਭੁਗਤਾਨ ਦੀ ਸਥਿਤੀ ਦੀ ਕੀਤੀ ਜਾ ਸਕੇਗੀ ਜਾਂਚ। ਦਿਨ 'ਚ ਸਿਰਫ ਪੱਚੀ ਵਾਰ ਹੀ ਖਾਤੇ ਦੇ ਵੇਰਵੇ ਜਾਂ ਲੈਣ ਦੇਣ ਵੇਰਵਾ ਦੇਖਿਆ ਜਾ ਸਕੇਗਾ। ਤਾਂ ਦੋਸਤੋ, ਇਹ ਸੀ ਨਵੇਂ ਨਿਯਮ ਜੋ U P I ਦੁਆਰਾ ਐਲਾਨ ਕੀਤੇ ਗਏ ਹਨ। ਜੇ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।